Happy birthday broski, thank you very much. ਕੀ ਬਣਦਾ, ਨਜ਼ਾਰੇ ਲਈ ਜਾਂਦੇ ਹੋ ਜ਼ਿੰਦਗੀ ਦੇ? ਕਿੱਦਾਂ ਭਾਊ? ਵਧੀਆ ਭਾਊ, ਕੀ ਚੱਲਦਾ, ਕੀ ਚੱਲਦਾ ਈ? Let's go. Birthday ਅੱਜ ਬਾਈ, ਕੀ ਬਣਦਾ, ਕਿਵੇਂ ਹੋ, ਕਿਵੇਂ ਹੋ, ਕਿਵੇਂ? ਲਵ ਫਰਮ ਯੂਕੇ by, thank you, thank you, thank you. ਬਹੁਤ ਜ਼ਿਆਦਾ ਮੈਸੇਜ ਆਈ ਜਾਂਦੇ ਆ। ਕੱਲ ਦੀ ਸਟਾਰਟ ਹੋ ਗਏ ਸੀ ਵੈਸੇ, ਕੱਲ ਸ਼ਾਮ ਦੇ ਜਦੋਂ ਦਾ ਕੱਲ ਦਾ ਦਿਨ ਚੜਿਆ ਆ। Thank you ਜਿਨ੍ਹਾਂ ਨੇ ਵਿਸ਼ ਕੀਤਾ, ਵਧੀਆ ਲੱਗਦਾ। I got so many people around me who can wish me and who look after me, you know. It feels good. Lakh lakh ਮੁਬਾਰਕਾਂ ਹੋਣ ਜਨਮ ਦਿਨ ਦੀਆਂ ਬਾਈ ਜੀ ਤੁਹਾਨੂੰ ਸਰ, ਸਾਰਿਆਂ ਨੂੰ ਵਧਾਈਆਂ ਹੋਣ nseeb ਦੇ ਜਨਮ ਦਿਨ ਦੀਆਂ। ਭਾਊ ਕੀ ਹਾਲ ਆ? ਵਧੀਆ ਬਾਈ ਵਧੀਆ। ਅੱਜ ਕੋਈ ਹੇਟ ਨਹੀਂ, ਅੱਜ ਸਾਰੇ ਆਪਣੇ ਹੀ ਨੇ। ਤੇ ਯਾ ਐਨੀ ਜ਼ਿੰਦਗੀ 'ਚ ਆਹੀ ਸਿੱਖਿਆ ਬਾਈ ਕਿ ਆਪਦੇ ਕੰਮ ਤੱਕ ਮਤਲਬ ਰੱਖੋ, ਪਰ ਜਿੱਥੇ ਤੁਹਾਡੀ ਅੱਖਾਂ ਮੂਹਰੇ ਕੁਝ ਗਲਤ ਹੋ ਰਿਹਾ, ਉੱਥੇ ਫਿਰ ਆਹ ਨਾ ਦੇਖੋ ਕਿ ਤੁਹਾਡੀ ਕੋਈ ਪਿੱਠ ਵਾਚ ਕਰੂਗਾ ਕਿ ਨਹੀਂ, ਉੱਥੇ ਬਸ ਅੜ ਜਾਓ ਤੇ ਜਿਹੜਾ ਅੜ ਜਾਂਦਾ ਉਹਦੀ ਜਿੱਤ ਹੋ ਜਾਂਦੀ ਹੈ। ਮੈਨੂੰ ਐ ਲੱਗਦਾ ਪਰਸਨਲ ਐਕਸਪੀਰੀਅੰਸ ਨਾਲ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕੀ ਜ਼ਿੰਦਗੀ 'ਚ ਰਿਸਕ ਚੱਕਣ ਤੋਂ ਜਾਂ ਫਿਰ ਬੰਦੇ ਆਹੀ ਕਹਿੰਦੇ ਉਹ ਯਾਰ ਇਹ ਕਿਹੜਾ ਸਾਡੇ ਘਰੇ ਹੋਈ ਹੈ ਚੀਜ਼, ਆਹ ਤਾਂ ਬਾਹਰ ਬਾਹਰ ਹੋਈ ਹੈ। ਜਦੋਂ ਆਪਦੇ ਘਰੇ ਹੋ ਜਾਂਦੀ ਹੈ ਉਦੋਂ ਲੋਕੀ ਫਿਰ ਹੱਥ ਅੱਡਦੇ ਫਿਰਦੇ ਹੁੰਦੇ ਆ, ਹਨਾ। ਤਾਂ ਉਹਦੇ ਨਾਲੋਂ ਚੰਗਾ ਕੋਈ ਐਕਸਪੈਕਟ ਨਾ ਕਰੋ ਕੋਈ ਤੁਹਾਡੇ ਨਾਲ ਖੜੂਗਾ, ਪਰ ਜੇ ਤੁਸੀਂ ਆਪਦੇ ਨਾਲ ਖੜ ਗਏ ਫਿਰ ਸਾਰੇ ਤੁਹਾਡੇ ਨਾਲ ਖੜਨਗੇ। ਫਿਰ ਜਿਹੜੇ ਸਾਲੇ ਪਹਿਲਾਂ ਪੁੱਠੇ ਜਿਹੇ ਹੋ ਹੋ ਮਿਲਦੇ ਸੀ, ਉਹ ਵੀ ਹੁਣ ਕਹਿਣਗੇ ਭਾਜੀ ਕਿੱਥੇ ਰਹਿੰਦੇ ਹੋ, ਮਿਲਦੇ ਨਹੀਂ। ਤਾਂ ਆਪਦਾ ਮਾਈਂਡ ਸੈਟਅਪ ਰੱਖਿਆ ਕਰੋ ਬਾਈ। I'm feeling good, I'm blessed. Um, ਜਿਹੜੇ at the end of the day ਮੇਰੇ ਨਾਲ ਨੇ, ਮੇਰੇ ਘਰ ਦੇ ਮੈਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੂੰ ਮੈਂ ਆਪਦਾ ਕਹਿ ਸਕਦਾ, ਜਿਨ੍ਹਾਂ ਨਾਲ ਮੈਂ ਆਪਦਾ ਸੁੱਖ ਦੁੱਖ ਸਾਂਝਾ ਕਰ ਸਕਦਾ, ਉਹ ਬੰਦੇ ਮੇਰੇ ਨਾਲ ਨੇ, ਹੱਸਦੇ ਵਸਦੇ ਨੇ, ਸਾਰੇ ਵਧੀਆ ਨੇ। ਸਭ ਤੋਂ ਵੱਡੀ ਸ਼ੁਕਰਾਨੇ ਵਾਲੀ ਗੱਲ ਆ। ਦੂਜਾ ਸ਼ੁਕਰਾਨਾ ਉਹਨਾਂ ਦਾ ਜਿਹੜੇ ਲਾਈਕ ਲਾਈਫ 'ਚ ਬੜੇ ਬੜੇ time to time like good good ਟਾਈਮਾਂ ਤੇ ਜਦੋਂ ਮੈਨੂੰ ਪਤਾ ਸੀ ਕਿ ਗਾਹਾਂ ਜਾ ਕੇ ਗੇਮ ਫਲਿੱਪ ਹੋਣੀ ਆ, ਪਰ ਲੋਕਾਂ ਨੂੰ ਨਹੀਂ ਪਤਾ ਸੀ ਗਾਹਾਂ ਜਾ ਕੇ ਗੇਮ ਫਲਿੱਪ ਹੋਣੀ ਆ, ਤਾਂ ਜਿਹੜੇ ਉਨੇ ਕੁ ਟਾਈਮ 'ਚ ਛੱਡ ਗਏ ਉਹਨਾਂ ਦਾ ਵੀ ਧੰਨਵਾਦ। ਅੱਜ ਕਿਸੇ ਵੱਲੋਂ ਮੈਨੂੰ ਵਿਸ਼ ਨਹੀਂ ਆਈ ਉਹਨਾਂ ਵੱਲੋਂ, but that's cool, we don't give a fuck man. <laughs> I'm happy as fuck, blessed, ਤੇ ਨਜ਼ਾਰੇ ਲਓ ਜ਼ਿੰਦਗੀ ਦੇ। This is all about a life is.
ਹੋਰ ਬਾਈ ਆਪਦਾ ਜਗਾਡਾ ਸਿੱਧਾ ਰੱਖੋ, ਕੀ ਕਹਿੰਦੇ ਆ, ਗਵਰਨਮੈਂਟਲ ਆਪਦਾ ਐਸਪੈਕਟ ਸਹੀ ਰੱਖੋ, ਸਪੈਸ਼ਲੀ ਜੇ ਤੁਸੀਂ ਪੰਜਾਬ ਤੋਂ ਬਾਹਰ ਨਿਕਲ ਰਹੇ ਹੋ ਕਿਤੇ ਵੀ, ਕਿਉਂਕਿ ਕਿਸੇ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ ਉਰੇ। ਸਰਕਾਰਾਂ ਸਰਕੂਰਾਂ ਤੇ ਕਿਸੇ ਤੇ ਯਕੀਨ ਕਰਨ ਦੀ ਲੋੜ ਨਹੀਂ, ਕਿਸੇ ਤੇ ਯਕੀਨ ਨਾ ਕਰੋ, ਕੋਈ ਤੁਹਾਡਾ ਕੁਛ ਨਹੀਂ ਕਰ ਰਿਹਾ। ਜਦੋਂ ਤੱਕ ਉਹਨਾਂ ਨੂੰ ਤੁਹਾਡੇ ਤੱਕ ਮਤਲਬ ਆ, ਉਹ ਤੁਹਾਡੇ ਤੁਹਾਡੇ ਤੋਂ ਕੰਮ ਲੈਣਗੇ। ਜਦੋਂ ਤੁਹਾਡੇ ਤੱਕ ਮਤਲਬ ਪੂਰਾ ਹੋ ਗਿਆ, ਉਦੋਂ ਜਾਂ ਤਾਂ ਵਿੱਚ ਲਾਅ ਲੈ ਕੇ ਆਉਣਗੇ। ਆ ਇਹ ਜਿਹੇ ਤਾਂ ਆਮ ਲੋਕੀ ਵੀ ਕਰਦੇ ਆ, ਸਰਕਾਰਾਂ ਤਾਂ ਚਲੋ ਬਹੁਤ ਸੈਕਿੰਡ ਲੈਵਲ ਤੇ ਆਉਂਦੀਆਂ ਨੇ, ਬਟ ਮਿੱਤਰੋ ਬਗਾਨੇ ਮੁਲਕਾਂ 'ਚ ਰਹਿਣਾ, ਆਪਦੀ ਪਿੱਠ ਤੁਹਾਨੂੰ ਆਪ ਵਾਚ ਆਊਟ ਕਰਨੀ ਪੈਣੀ ਆ। ਨਾ ਤਾਂ ਤੁਹਾਡੇ ਸੋ ਕੋਲਡ ਯਾਰ ਖੜਨਗੇ, ਨਾ ਤੁਹਾਡੀਆਂ ਸੋ ਕੋਲਡ ਸਹੇਲੀਆਂ ਖੜਨਗੀਆਂ, ਠੀਕ ਹੈ? ਤਾਂ ਬਈ ਕਹਿਣ ਦਾ ਭਾਵ ਆ, ਜੇ ਕਿਸੇ ਦਾ ਸਿਰ ਪਾੜਨਾ ਬਾਹਰ ਜਾ ਕੇ, ਤਾਂ ਸਿਰ ਪਾੜਨ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਪਊਗੀ, ਉਹ ਚੱਕਣ ਵਾਲੇ ਤੁਸੀਂ ਆਪ ਹੋਣੇ ਚਾਹੀਦੇ ਹੋ, ਫੇਰ ਨਾ ਹੋਰਾਂ ਵੱਲ ਜਾਇਓ। ਆਪਦਾ ਲੀਗਲ ਪਰਸਪੈਕਟਿਵ ਸਹੀ ਰੱਖੋ ਇੱਧਰਲੇ ਪਾਸੇ, ਜਜ਼ਬਾਤੀ ਘੱਟ ਹੋਵੋ। ਅਮ ਬਾਕੀ ਬਾਕੀ ਜ਼ਿੰਦਗੀ ਘੈਂਟ ਆ ਮਿੱਤਰਾ, ਰੰਗ ਦਿਖਦੇ ਰਹਿੰਦੇ ਆ ਲਾਈਫ ਦੇ, ਕਦੇ ਬਲੈਕ ਐਂਡ ਵਾਈਟ, ਕਦੇ ਫੁੱਲ ਰੰਗੀਨ। ਜਸਟ ਇੰਜੋਏ it, ਕਿਸੇ ਚੀਜ਼ ਨੂੰ ਆਪਦੇ ਦਿਮਾਗ ਤੇ ਨਾ ਲੈ ਕੇ ਆਓ, ਸਭ ਕੁਝ ਹੋ ਜਾਣਾ at the end of the day. ਜਿਹੜੀਆਂ ਚੀਜ਼ਾਂ ਤੁਹਾਨੂੰ ਵੱਡੀਆਂ ਲੱਗਦੀਆਂ ਹੁੰਦੀਆਂ, ਤੁਸੀਂ ਉਹਨਾਂ ਤੋਂ ਭੱਜਦੇ ਹੁੰਦੇ ਹੋ, ਉਹਨਾਂ ਨੂੰ ਵੀ ਜਦੋਂ ਤੁਸੀਂ ਮਿਲਦੇ ਹੋ ਤਾਂ ਕੁਝ ਵੀ ਨਹੀਂ ਹੁੰਦੀਆਂ। ਬੰਦਾ ਫਿਰ ਮੈਂ ਹੀ ਬੈਠ ਕੇ ਸੋਚਦਾ ਹੁੰਦਾ, ਉਹ ਯਾਰ ਇਹਦੀ ਮੈਂ ਵਰੀ ਕਰੀ ਜਾਂਦਾ, ਇਹ ਤਾਂ ਪੰਜੀ ਦੀ ਟੈਨਸ਼ਨ ਨਹੀਂ ਗੀ। ਬਟ ਕਈ ਵਾਰੀ ਲਾਈਫ 'ਚ ਆਹ ਚੀਜ਼ਾਂ ਵੀ ਹੁੰਦੀਆਂ, ਕਈ ਚੀਜ਼ਾਂ ਨੂੰ ਤੁਸੀਂ ਨਿਗਲੈਕਟ ਕਰ ਦਿੰਦੇ ਹੋ, ਫਿਰ ਉਹ ਵੱਡੀਆਂ ਹੋ ਕੇ ਨਿਕਲਦੀਆਂ you know ਹਮੇਸ਼ਾ ਅਵੇਅਰ ਰਹੋ। That's it by. Naseeb is feeling good and that's why Naseeb is talking motivation, you know. And thank you very much ਜਿਨ੍ਹਾਂ ਨੇ ਵੀ ਮੈਨੂੰ ਵਿਸ਼ ਕੀਤੀ, ਬਹੁਤ ਵਧੀਆ ਲੱਗਿਆ। ਤੇ ਹੁਣ ਮੈਂ ਨਜ਼ਾਰੇ ਲੈਣ ਚੱਲਿਆ। ਬਾਏ।